ਨਮਸਕਾਰ, Today Punjab ਚੌਵੀ ਦੀਆਂ ਪੰਜਾਬੀ ਖਬਰਾਂ ਵਿੱਚ ਆਪ ਦਾ ਸਵਾਗਤ ਹੈ। ਮੈਂ ਖੁਸ਼ੀ ਖਬਰ ਦੀ ਸ਼ੁਰੂਆਤ ਕਰਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਸੰਬੰਧੀ ਵੱਖ-ਵੱਖ ਰਾਜਾਂ ਨੂੰ ਚਿੱਠੀ ਜਾਰੀ ਕਰਨ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਤੇ ਗੰਭੀਰ ਚਿੰਤਾ ਜਤਾਈ ਹੈ। ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਸਪਸ਼ਟ ਕਿਹਾ ਕਿ ਯਾਤਰੀਆਂ ਦੀ ਸੁਰੱਖਿਆ ਦੇ ਨਾਂ ਤੇ ਜੱਥਿਆਂ ਨੂੰ ਪਾਕਿਸਤਾਨ ਜਾਣ ਤੋਂ ਰੋਕਣਾ ਸਰਕਾਰ ਦੀ ਵੱਡੀ ਨਾਕਾਮੀ ਹੈ।
ਇਸ ਸਕੱਤਰ ਸਾਹਿਬ, ਜਿਵੇਂ ਕਿ ਭਾਰਤ ਸਰਕਾਰ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਵੱਖ-ਵੱਖ ਸਟੇਟਾਂ ਨੂੰ ਕਿ ਇਸ ਵਾਰ ਜਿਹੜਾ ਕਿ ਯਾਤਰੀਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਵੀਜ਼ੇ ਨਹੀਂ ਦਿੱਤੇ ਜਾਣਗੇ ਪਾਕਿਸਤਾਨ ਦੇ, ਸੋ ਸ਼ਰਧਾਲੂਆਂ ਦੇ ਮਨਾਂ ਵਿੱਚ ਕਾਫੀ ਰੋਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਮਾਧਿਅਮ ਸੇ ਪਤਾ ਚਲਾ ਕਿ ਇੱਕ ਚਿੱਠੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ, ਪਰ ਵੱਖ-ਵੱਖ ਸਟੇਟਾਂ ਨੂੰ ਗਈ ਹੈ, ਜਿਹਦੇ 'ਚ ਸੁਰੱਖਿਆ ਦਾ ਰੀਜਨ ਦੇ ਕੇ ਜਿਹੜਾ ਪਾਕਿਸਤਾਨ ਜਥਾ ਜਾਣਾ ਉਹਨੂੰ ਰੋਕਿਆ ਗਿਆ ਹੈ। ਕਿਉਂਕਿ ਜੇ ਜਥਾ ਇਕੱਲਾ ਪਾਕਿਸਤਾਨ ਤੋਂ ਨਹੀਂ, ਅਹ ਪੰਜਾਬ ਤੋਂ ਨਹੀਂ ਜਾਂਦਾ, ਵੱਖ-ਵੱਖ ਸਟੇਟਾਂ ਤੋਂ ਜਾਂਦਾ, ਪਰ ਸਿੱਖ ਕੌਮ ਦਾ ਕਿਸੇ ਕਿਸੇ ਵੀ ਦੇਸ਼ ਨਾਲ, ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ, ਚਾਹੇ ਉਹ ਮੁਸਲਮਾਨ ਭਾਈਚਾਰੇ ਕੇ ਹੋਣ, ਚਾਹੇ ਹਿੰਦੂ ਭਾਈਚਾਰੇ ਦੇ ਆ। ਸਿੱਖ ਜਿੱਥੇ ਵੀ ਜਾਂਦਾ ਹੈ, ਉਹ ਵੰਡ ਛਕੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਹੀ ਸੰਦੇਸ਼ ਦਿੰਦਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸੰਦੇਸ਼ ਇਹ ਦਿੱਤਾ ਹੈ। ਤੇ ਜੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥਾ ਜਾਂਦਾ ਤੇ ਇਹ 'ਚ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ। ਸੁਰੱਖਿਆ ਦੀ ਜਿਹੜੀ ਗੱਲ ਆ, ਉਹ ਉੱਥੋਂ ਦੀ ਸਰਕਾਰ ਨੇ ਵੇਖਣੀ ਹੈ, ਪਾਕਿਸਤਾਨ ਦੀ ਸਰਕਾਰ ਨੇ। ਜੇ ਪਾਕਿਸਤਾਨ ਦੀ ਸਰਕਾਰ ਜਥਾ ਰੋਕਦੀ ਆ, ਫਿਰ ਨਹੀਂ ਭੇਜਣਾ ਚਾਹੀਦਾ, ਪਰ ਜੇ ਉਹ ਨਹੀਂ ਰੋਕਦੇ, ਇਹਦਾ ਮਤਲਬ ਉਹ ਪ੍ਰਬੰਧ ਕਰ ਸਕਦੇ ਨੇ, ਸੁਰੱਖਿਆ ਕਰ ਸਕਦੇ ਨੇ। ਉਹਨਾਂ ਕੋਲ ਰਿਪੋਰਟ ਲੈਣੀ ਚਾਹੀਦੀ ਸੀ ਪਾਕਿਸਤਾਨ ਸਰਕਾਰ ਕੋਲ ਕਿ ਉਹ ਜਥੇ ਨੂੰ ਆਉਣ ਦੇਣਾ ਚਾਹੁੰਦੇ ਨੇ ਜਾਂ ਨਹੀਂ। ਪਰ ਭਾਰਤ ਸਰਕਾਰ ਵੱਲੋਂ ਇਸ ਕਰਕੇ ਜਥਾ ਰੋਕ ਦੇਣਾ ਕਿ ਉੱਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ, ਇਹ ਤਾਂ ਇੱਕ ਤਰਫਾ ਗੱਲ ਆ। ਕਿਉਂਕਿ ਜੇ ਹਿੰਦੁਸਤਾਨ ਪਾਕਿਸਤਾਨ 'ਚ ਮੈਚ ਖੇਡਿਆ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ? ਤੇ ਜਥਾ ਤੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਲਈ ਜਾਣਾ। ਜੇ ਅ, ਗੁਰੂ ਘਰ ਦੇ ਦਰਸ਼ਨਾਂ ਤੋਂ ਰੋਕਣਾ, ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲੀਅਰ ਆ। ਇਸ ਵਾਸਤੇ ਸਰਕਾਰ ਫੇਲ ਹੋਈ ਹੈ ਕਿ ਜੇ ਆਪਣੇ ਕੌਮ ਦੇ ਸਿ- ਸਿੱਖ ਕੌਮ ਦੇ ਬੰਦਿਆਂ ਨੂੰ ਜਿਹੜੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਸੁਰੱਖਿਆ ਨਹੀਂ ਦੇ ਸਕਦੀ ਤਾਂ? ਕਿਉਂਕਿ ਪਹਿਲਾਂ ਜੰਗ ਦਾ ਮਾਹੌਲ ਸੀ, ਉਦੋਂ ਮੰਨਿਆ ਜਾ ਸਕਦਾ ਕਿ ਚਲੋ ਵੀ ਦੋਵੇਂ ਬੰਨੇ ਤਣਾਅ ਆ। ਹੁਣ ਤੇ ਕੋਈ ਤਣਾਅ ਨਹੀਂ। ਹੁਣ ਤਾਂ ਵਪਾਰ ਵੀ ਖੋਲ੍ਹਣਾ ਚਾਹੀਦਾ। ਜਿਹੜਾ ਕੋਈ ਜ- ਪਾਕਿਸਤਾਨ ਜਾਣਾ ਚਾਹੁੰਦਾ, ਉਹਨੂੰ ਆਉਣ ਜਾਣ ਵੀ ਦੇਣਾ ਚਾਹੀਦਾ। ਜਿਹੜਾ ਉਧਰੋਂ ਆਉਣਾ ਚਾਹੁੰਦਾ, ਉਹਨੂੰ ਵੀ ਆਉਣ ਦੇਣਾ ਚਾਹੀਦਾ, ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ, ਉਹ ਨਹੀਂ ਚਾਹੁੰਦੀ ਜੰਗ ਤੇ ਨਾ ਹੀ ਉਹ ਵਪਾਰ ਬੰਦ ਹੋਣ ਕਰਨਾ ਚਾਹੁ- ਚਾਹੁੰਦੀ ਹੈ। ਸਿਰਫ ਜਿਹੜੇ ਸਿਆਸੀ ਲੋਕ ਨੇ, ਉਹ ਹੀ ਇਹ ਗੱਲਾਂ ਨੂੰ ਜਿਹੜਾ ਉਤਸ਼ਾਹ ਕਰ ਰਹੇ ਨੇ, ਚਾਹੇ ਉਹ ਜੰਗ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ। ਪਰ ਸਿੱਖ ਤੇ ਰੋਜ਼ਾਨਾ ਅਰਦਾਸ ਕਰਦਾ ਆ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਪਰ ਸਾਨੂੰ ਵੀਜ਼ੇ ਲੈ ਕੇ ਵੀ ਜਾਣ ਤੋਂ ਜਵਾਬ ਦਿੱਤਾ ਜਾ ਰਿਹਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਲ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਸਾਨੂੰ ਜਥਾ ਭੇਜਣ ਤੋਂ ਰੋਕਿਆ।
ਬੀਤੇ ਦਿਨੀ ਭਾਰਤ ਪਾਕਿਸਤਾਨ ਦਾ ਮੈਚ ਵੀ ਹੋਇਆ, ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਸਰੇ ਪਾਸੇ ਜਿਹੜੇ ਧਾਰਮਿਕ ਯਾਤਰਾ ਵੀ ਬੰਦ ਹੈ।
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ ਤੇ ਪਾਕਿਸਤਾਨ ਮੈਚ ਹੋ ਸਕਦਾ, ਇਹਦਾ ਮਤਲਬ ਦੁਨੀਆ ਪਬਲਿਕ ਚਾਹੁੰਦੀ ਆ, ਭਾਰਤੀ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਆ ਕਿ ਦੋਵਾਂ 'ਚ ਸ਼ਾਂਤੀ ਕਾਇਮ ਰਵੇ। ਤੇ ਜੇ ਮੈਚ ਹੋ ਸਕਦਾ, ਵਪਾਰ ਵੀ ਖੁੱਲ੍ਹ ਸਕਦਾ। ਫਿਰ ਵਪਾਰ ਖੁੱਲ੍ਹ ਸਕਦਾ ਤੇ ਫਿਰ ਗੁਰੂ ਘਰ
ਫਾਜ਼ਿਲਕਾ ਪੁਲਿਸ ਨੇ ਹਥਿਆਰਾਂ ਦੇ ਤਸਕਰਾਂ ਦੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ। ਦੋ ਮੁਲਜ਼ਮਾਂ ਨੂੰ ਪੰਜ ਪਿਸਤੌਲ, ਤੀਹ ਬੋਰ, ਨੌਂ ਮੈਗਜ਼ੀਨਾਂ ਸਮੇਤ ਗ੍ਰਿਫਤਾਰ ਕੀਤਾ।
ਵੇਖੋ, ਸਾਡਾ ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਨੂੰ ਸੀ ਆਈ ਏ ਟੂ ਨੇ ਇਹਨੂੰ under the supervision of D S P D ਇਹਨਾਂ ਦੇ ਇਹਨੂੰ ਵਰਕਆਊਟ ਕੀਤਾ। ਉੱਤੇ ਫਿਰ ਜਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਡ ਟਾਹਲੀ ਵਾਲਾ ਬੋਦਲਾ ਵਾ, ਦੂਸਰਾ ਵਾ ਸੁਰਿੰਦਰ ਸਿੰਘ, ਇਹ ਢਾਣੀ ਕਾਨਾ ਕਾਨਾ ਰਾਮ ਵਾਲਾ। ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜ੍ਹੀਆਂ ਸ਼ੱਕੀ ਨੇ। ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ, ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ ਪੰਜ ਜਿਹੜੇ ਤੀਹ ਤੀਹ ਬੋਰ ਦੇ ਪਿਸਟਲ ਜਿਹੜੇ ਪਲੱਸ ਨੌਂ ਮੈਗਜ਼ੀਨ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ। ਤੋ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਆਰਮਜ਼ ਐਕਟ ਦਾ ਜਿਹੜਾ ਐਫ ਆਈ ਆਰ ਲੌਜ ਕਰਕੇ ਤੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ, ਜਿਹੜਾ ਗੁਰ ਸੁਰਿੰਦਰ ਹੈ, ਇਹਦੇ ਖਿਲਾਫ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਹੈ, ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਹੈ। ਸੋ ਇਸ ਤੋਂ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ, ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ, ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਹੋਈ, ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ।
ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਇੱਕ ਇੱਕ ਤੀਹ ਤੀਹ ਬੋਰ ਪਿਸਟਲ ਸੀਆਈਏ ਅਬੋਹਰ ਨੇ ਕੀਤਾ ਦੋ ਦਿਨ ਪਹਿਲੇ, ਉਸ ਦੇ ਨਾਲ ਹੀ ਅਸੀਂ ਜਿਹੜੇ ਇੱਕ ਸੋਲਾਂ ਪਿਸਟਲ ਜਿਹੜੇ ਹੋਰ ਰਿਕਵਰ ਕੀਤੇ। ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ, ਉਹ ਜਿਹੜੀ ਲਗਾਤਾਰ ਚੱਲ ਰਹੀ ਹੈ। ਸੋ ਇਹ ਕਾਰਵਾਈ ਉਦੋਂ ਤੱਕ ਚੱਲ ਲਗਾਤਾਰ ਚੱਲਦੀ ਰਹੂਗੀ। ਸੋ ਸਾਡੇ ਵੱਲੋਂ ਇਹੀ ਹੈ ਵੀ ਜਿਹੜਾ ਪਬਲਿਕ ਸਾਨੂੰ ਸਹਿਯੋਗ ਦੇ ਰਹੀ ਹੈ ਇਸ ਮਾਮਲੇ ਦੇ, as a result of that ਜਿਹੜੇ ਸਾਨੂੰ ਇਹ ਜਿਹੜੇ ਫਰੂਟਫੁਲ ਜਿਹੜੇ ਰਿਜ਼ਲਟ ਮਿਲ ਰਹੇ ਨੇ, ਜਾਂ ਜਿਹੜਾ ਤੁਸੀਂ ਪੋਜ਼ਿਟਿਵਲੀ ਜਿਹੜਾ ਸਾਨੂੰ ਸਪੋਰਟ ਕਰ ਰਹੇ ਆ ਮੀਡੀਆ ਵੱਲੋਂ, ਇਹ ਸਾਰਾ ਉਹਦਾ ਹੀ ਕਾਰਨ ਹੈ। ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਜਿਹੜੀ ਇਹਦੇ ਕਰਾਂਗੇ।
ਇਸ ਪਿਸਟਲ ਆਏ ਕਿੱਥੋਂ ਨੇ?
ਬਸ ਉਹੀ ਇਹਦੇ ਵਿੱਚ ਕੁਝ ਸਾਡੀਆਂ ਅਰੈਸਟ ਜਿਹੜੀਆਂ ਬਾਕੀ ਨੇ, ਉਹ ਫਿਰ ਜਦੋਂ ਹੋਣਗੀਆਂ ਫਿਰ ਸਾਨੂੰ ਇਹਦਾ ਬਿਲਕੁਲ ਜਿਹੜਾ ਇਹਦਾ ਟਰੈਕ ਹੈ ਉਹ ਕਲੀਅਰ ਹੋ ਜਾਏਗਾ।
ਉਹਦੇ ਨਾਲ ਸੰਬੰਧਿਤ ਤਾਂ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਥੋੜੇ ਦਿਨ ਪਹਿਲਾਂ ਇਹਦੀ ਰਿਕਵਰੀ ਹੋਈ?
ਦੇਖੋ, ਉਹ ਜਿਹੜਾ ਉਹ ਉਹ ਥੋੜਾ ਮੋਡਿਊਲ ਹੋਰ ਸੀਗਾ। ਇਹ ਜਿਹੜੇ ਇਹ ਬੰਦੇ ਆ, ਇਹ ਥੋੜੇ ਅਜੇ ਤੱਕ ਜਿੰਨੀ ਦੇਰ ਤੱਕ ਆਪਾਂ ਫਾਈਨਲ ਨਹੀਂ ਕਰ ਲੈਂਦੇ ਨਾ, ਉਨੀ ਦੇਰ ਤੱਕ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ। ਲੇਕਿਨ ਆਪਾਂ ਕੋਰਿਲੇਟ ਕਰਕੇ ਵੇਖ ਰਹੇ ਹਾਂ ਕਈ ਐਸਪੈਕਟਸ ਤੋਂ, ਤੇ ਇਹ ਅਸੀਂ ਜਲਦੀ ਹੀ ਇਹਨੂੰ ਇੱਕ ਦੋ ਦਿਨ ਚ ਜਿਹੜਾ ਸਾਰਾ ਕਲੀਅਰ ਕਰ ਦਾਂਗੇ ਇਹਦਾ।
ਉਹ ਜੇ ਸਰ ਇਹ ਦੋਵੇਂ ਹੈ ਕੌਣ ਬੰਦੇ, ਮਤਲਬ ਆਪਸ 'ਚ ਕੀ ਲੱਗਦੇ ਜਾਂ?
ਵੇਖੋ, ਕੋਈ ਨਹੀਂ, ਇਹ ਪਿੰਡ ਦੇ ਮੁੰਡੇ ਆ, ਇੱਕੀ ਇੱਕੀ ਬਾਈ ਬਾਈ ਸਾਲ ਦੇ, ਲੇਬਰ ਦਾ ਕੰਮ ਕਰਦੇ ਆ, ਤੇ ਮੋਟਰਸਾਈਕਲ ਵੀ ਇਹਨਾਂ ਦਾ ਆਪ ਦਾ ਜਿਹਦੇ ਤੇ ਜਾ ਕੇ ਇਹਦੇ ਭਰਾ ਦਾ ਸੀਗਾ ਗੁਰਪ੍ਰੀਤ ਦੇ ਦਾ। ਸੋ ਇਸ ਤਰ੍ਹਾਂ ਕਰਕੇ ਜਿਹੜੇ ਇੱਧਰ ਇਨਵੋਲਵ ਹੋਏ, ਲੇਕਿਨ ਅੱਗੇ ਫਰਦਰ ਜਿਹੜੀ ਸਾਡੀ ਉਹ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ।
ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਆਇਆ ਸਰ, ਇਹ ਇੱਦਾਂ ਕਿਉਂ ਪੈ ਗਈ ਇਹ ਰਾਹ 'ਚ?
ਵੇਖੋ, ਉਹ ਤਾਂ ਤੁਸੀਂ ਜਿਹਨੂੰ ਵੀ ਤੁਸੀਂ ਫੜੋਗੇ ਉਹੀ ਕਹੂਗਾ ਵੀ ਮੈਂ ਤਾਂ ਪਹਿਲੀ ਵਾਰੀ ਗਿਆ ਜੀ। ਹਰ ਇੱਕ ਕੇ ਉੱਪਰ ਜਦੋਂ ਇਨਵੈਸਟੀਗੇਸ਼ਨ ਚੱਲਦੀ ਆ ਫਿਰ ਅੱਗੇ ਸਾਰਾ ਖੁੱਲਦਾ ਕੰਮ।
ਕਿੰਨੀ ਉਮਰ ਹੈ ਸਰ ਇਹਨਾਂ ਦੀ?
ਇਹਨਾਂ ਦੀ ਵੀਹ ਵੀਹ ਇੱਕੀ ਇੱਕੀ ਸਾਲ ਉਮਰ ਹੈ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਪਹਿਲਾਂ ਤਾਂ ਇੱਕ ਤੇ ਐਕਸਾਈਜ਼ ਦਾ ਵਾ। ਹਾਂਜੀ।
ਗੁਰਦਾਸਪੁਰ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਦੇ ਲਈ ਗੁਰਦਾਸਪੁਰ ਪਹੁੰਚੇ ਫਿਲਮੀ ਅਦਾਕਾਰ ਗਿੱਪੀ ਗਰੇਵਾਲ। ਉਹਨਾਂ ਨੇ ਕਿਹਾ ਕਿ ਇਸ ਔਖੀ ਘੜੀ ਵਿੱਚ ਹਰ ਇੱਕ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਸੰਜੇ ਦੱਤ ਨਾਲ ਵੀ ਉਹਨਾਂ ਦੀ ਗੱਲ ਹੋਈ ਸੀ, ਉਹ ਵੀ ਪੰਜਾਬ ਨੂੰ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਪੰਜਾਬ ਦੇ ਨਾਲ ਹਨ। ਗੁਰਦਾਸਪੁਰ ਤੋਂ ਜੋਗਿੰਦਰਪਾਲ ਦੀ।
ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਹੀ ਠੀਕ ਕਰ ਰਹੇ ਨੇ। ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ। ਸੋ ਜੋ ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ। ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਹਾਂ ਜੀ। ਸੋ ਮੈਂ ਪਹਿਲਾਂ ਵੀ ਇੱਥੇ ਅਹ, ਕਈ ਵਾਰੀ ਭਾਜੀ ਹੋਰਾਂ ਕੋਲੇ ਵਿਜ਼ਿਟ ਕਰ ਚੁੱਕਿਆ ਵਾਂ ਤੇ ਅੱਜ ਫੇਰ ਆਇਆ, ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹਦੇ ਲਈ ਆਏ ਹਾਂ ਜੀ।
ਸਰ, ਕਿੰਨੇ ਦਿਨ ਤੁਸੀਂ ਫਿਰ ਰਹੋਗੇ ਹਰ ਵਾਰ ਇਲਾਕੇ 'ਚ?
ਨਹੀਂ, ਅੱਜ ਮੈਂ ਚਲੇ ਜਾਊਂਗਾ ਜੀ ਵਾਪਸ, ਕਿਉਂਕਿ ਸਾਡੀ ਕੱਲ ਸ਼ੂਟਿੰਗ ਆ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ, ਇੱਥੇ ਰੈਗੂਲਰ ਬੈਠੀਏ। ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ। ਬਹੁਤ ਆਰਟਿਸਟ ਨੇ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ, ਉਹ ਹੈਲਪ ਭੇਜ ਰਹੇ ਨੇ। ਸੋ ਇੰਪੋਰਟੈਂਟ ਇਹ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ। ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜ੍ਹਾ ਜਿਹਾ ਵੱਧ ਕਰਨਾ, ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਇੱਥੇ, ਹਨਾ। ਸੋ ਜਿਹੜੇ ਇੱਥੇ ਬੈਠੇ ਨੇ, ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜ੍ਹੇ ਕਰਨਾ ਵਾ। ਸੋ ਸਾਡੀ ਜ਼ਿੰਮੇਵਾਰੀ ਹੈ ਸਾਡੀ ਸਾਰਿਆਂ ਦੀ। ਸੋ ਆਪਾਂ ਰਲ ਮਿਲ ਕੇ ਲੱਗੇ ਰਵਾਂਗੇ ਤਾਂ ਖਿੱਚ ਕੇ ਕਰੀਏ।
ਗਿੱਪੀ ਜੀ, ਵੱਖ-ਵੱਖ ਇਲਾਕਿਆਂ ਦੇ ਏਰੀਆ ਦੇ ਵਿੱਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਨੇ, ਕਿੱਦਾਂ ਦੇ ਹਾਲਾਤ ਵੇਖਣ ਨੂੰ ਉੱਥੇ ਮਿਲੇ ਨੇ?
ਹਾਲਾਤ ਤਾਂ ਜੀ ਦੇਖ ਹੀ ਲਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ, ਮੈਨੂੰ ਲੱਗਦਾ ਜਦੋਂ ਦੀਆਂ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ, ਵੀਡੀਓਜ਼ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲਿਆ। ਸੋ ਬਹੁਤ ਵੱਡਾ ਨੁਕਸਾਨ ਹੋਇਆ, ਭਾਰੀ ਨੁਕਸਾਨ ਹੋਇਆ ਵਾ। ਔਰ ਮੈਂ ਪਹਿਲਾਂ ਵੀ ਭਾਜੀ ਅਮਰਪ੍ਰੀਤ ਭਾਜੀ ਉਹਨਾਂ ਨਾਲ ਗੱਲ ਕਰਦਾ ਸੀ ਵੀ ਇਹਨੂੰ ਟਾਈਮ ਲੱਗੂਗਾ, ਇਹ ਇੰਨੀ ਛੇਤੀ ਵਾਲਾ ਪ੍ਰੋਸੈਸ ਨਹੀਂ ਹੈਗਾ।
ਗਰੇਵਾਲ ਸਾਹਿਬ ਆਪਣੇ
ਜਿਸ ਤਰੀਕੇ ਨਾਲ ਅਹ, ਮਨਕੀਰਤ ਮਨਕੀਰਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ, ਝੋਟਾ ਨੇ ਜਿਨ੍ਹਾਂ ਨੇ ਇੱਕ ਹੜ੍ਹ ਪੀੜਤ ਵਾਸਤੇ ਮਦਦ ਵਾਸਤੇ ਗਿਆ।
ਬਹੁਤ ਵਧੀਆ।
ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਵੇਲੇ ਨਾਲ ਖੜੀ ਹੈ?
ਦੇਖੋ ਜੀ, ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ, ਹਰ ਬੰਦੇ ਦਾ ਦਿਲੋਂ ਟਾਰਗੇਟ ਹੈ। ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾਂ, ਸੋ ਜੈਨੂਅਨਲੀ ਉਹਨਾਂ ਦਾ ਬਹੁਤ ਕੰਸਰਨ ਆ, ਦਿਲੋਂ ਕੰਸਰਨ ਆ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ। ਸੋ ਪਿੱਛੇ ਬਿਮਾਰ ਸੀਗੇ, ਹਸਪੀਟਲ ਸੀਗੇ, ਉਦੋਂ ਵੀ ਉਹਨਾਂ ਦਾ ਇਹ ਸੀਗਾ ਕਿ ਯਾਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ। ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ, ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ, ਰਾਦਰ ਦੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਂ ਉਹ ਚੀਜ਼ਾਂ ਨਹੀਂ ਆਪਾਂ ਨੂੰ ਇਸ ਵਕਤ ਕਰਨੀਆਂ ਚਾਹੀਦੀਆਂ। ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿੱਦਾਂ ਕੀਤਾ ਜਾ ਸਕਦਾ।
ਖੰਨਾ ਵਿੱਚ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਮਰੇ ਹੋਏ ਕੁੱਤੇ ਦੀ ਲਾਸ਼ ਨੂੰ ਇੱਕ ਕਾਰ ਦੁਆਰਾ ਘਸੀਟਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਸ ਘਟਨਾ ਨੇ ਇਲਾਕੇ ਵਿੱਚ ਵਿਵਾਦ ਛੇੜ ਦਿੱਤਾ ਹੈ। ਹਾਲਾਂਕਿ ਇਹ ਅਜੇ ਸਪਸ਼ਟ ਨਹੀਂ ਹੈ ਕਿ ਕੁੱਤਾ ਪਹਿਲਾਂ ਹੀ ਮਰ ਚੁੱਕਾ ਸੀ ਜਾਂ ਘਸੀਟਣ ਕਾਰਨ ਉਸ ਦੀ ਮੌਤ ਹੋ ਗਈ। ਇਸ ਮਾਮਲੇ ਵਿੱਚ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਵੀਡੀਓ ਬਣਾਉਣ ਵਾਲੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਖੰਨਾ ਤੋਂ ਨਾਭਾ ਲਈ ਰਵਾਨਾ ਹੋਇਆ ਸੀ। ਰਸਤੇ ਵਿੱਚ ਉਸਨੇ ਮਲੇਰਕੋਟਲਾ ਰੋਡ ਤੇ ਦੋ ਬਜ਼ੁਰਗਾਂ ਨੂੰ ਆਪਣੀ ਕਾਰ ਨਾਲ ਬੰਨੇ ਹੋਏ ਕੁੱਤੇ ਨੂੰ ਘਸੀਟਦੇ ਦੇਖਿਆ। ਜਦੋਂ ਉਸਨੇ ਕਾਰ ਸਵਾਰਾਂ ਨੂੰ ਰੋਕਿਆ ਅਤੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਉਸ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਧਮਕੀਆਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਇਸ ਦੀ ਵੀਡੀਓ ਬਣਾਈ ਅਤੇ ਨਵਜੀਵਨ ਵੈਲਫੇਅਰ ਸੁਸਾਇਟੀ ਨਾਲ ਸੰਪਰਕ ਕੀਤਾ। ਇਸ ਤੋਂ ਬਾਅਦ ਨਵਨੀਤ ਵੈਲਫੇਅਰ ਸੁਸਾਇਟੀ ਦੇ ਮੁਖੀ ਨਵਨੀਤ ਸ਼ਰਮਾ ਨੇ ਇਸ ਮਾਮਲੇ ਵਿੱਚ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਨਵਨੀਤ ਸ਼ਰਮਾ ਨੇ ਕਿਹਾ ਕਿ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਕੁੱਤੇ ਨੂੰ ਰੱਸੀ ਨਾਲ ਕਾਰ ਨਾਲ ਬੰਨਿਆ ਗਿਆ ਸੀ ਅਤੇ ਮਲੇਰਕੋਟਲਾ ਚੌਕ ਤੋਂ ਪਿੰਡ ਰਸੂਲੜਾ ਤੱਕ ਲਗਭਗ ਤਿੰਨ ਕਿਲੋਮੀਟਰ ਤੱਕ ਘਸੀਟਿਆ ਗਿਆ ਸੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਛੋਟੇ ਖੰਨੇ ਦਾ ਰਹਿਣੇ ਵਾਲਾ ਜੀ।
ਅੱਛਾ, ਕੀ ਇਹ ਘਟਨਾ ਹੋਈ ਹੈ ਅੱਜ?
ਮੈਂ ਜੀ ਨਾਨਕੇ ਜਾ ਰਿਹਾ ਸੀ ਆਪਦੇ ਦਸ ਕੁ ਵਜੇ, ਔਰ ਦਸ ਕੁ ਵਜੇ ਜਾ ਰਿਹਾ ਸੀ। ਇੱਕ ਬੰਦਾ ਨਾ ਆਈ ਟਵੰਟੀ ਗੱਡੀ 'ਚ ਵੀ ਸੀ, ਦੋ ਬਜ਼ੁਰਗ ਸੀ, ਅਤੇ ਉਹ ਕੁੱਤੇ ਨੂੰ ਲੈ ਕੇ ਜਾ ਰਹੇ ਸੀ ਪਿੱਛੇ ਬੰਨ੍ਹ ਕੇ ਗੱਡੀ ਦੇ। ਬਕਾਇਦਾ ਵੀਡੀਓ ਵੀ ਬਣਾਈਆਂ ਨੇ ਅਸੀਂ। ਅਤੇ ਉਹਨਾਂ ਨੂੰ ਪੁੱਛਿਆ ਕਿਉਂ ਕਰ ਰਹੇ ਹੋ? ਕਹਿੰਦਾ ਅਸੀਂ ਤਾਂ ਚੱਕਿਆ ਕਿਤੋਂ ਵੀ ਇਹਨੂੰ ਦੱਬਣ ਚੱਲੇ ਹਾਂ, ਗਾਂਹ ਦੱਬਣ ਚੱਲੇ ਹਾਂ। ਅਸੀਂ ਬਹੁਤ ਬੋਲੇ ਵੀ ਉਹਨਾਂ ਨੂੰ ਵੀ ਇਹ ਕੰਮ ਨਾ ਕਰੋ, ਗੱਡੀ 'ਚ ਰੱਖ ਲਓ ਜਾਂ ਉੱਪਰ ਰੱਖ ਲਓ ਛੱਤ 'ਤੇ, ਨਹੀਂ ਮੇਰੇ ਮੋਟਰਸਾਈਕਲ 'ਤੇ ਰੱਖ ਲਓ, ਤੁਹਾਨੂੰ ਬਾਹਲੀ ਪ੍ਰੋਬਲਮ ਆ। ਉਹਨਾਂ ਨੇ ਅੱਗੇ ਆ ਕੇ ਚਾਰ ਪੰਜ ਕਿਲੋਮੀਟਰ ਇਕਲਾਹੇ ਤੋਂ ਪਹਿਲਾਂ ਇੱਥੇ ਸਿੱਟ ਦਿੱਤਾ ਮਰਿਆ ਡੋਗ ਜੀ,
ਕਿਹੜੀ ਹਾਲਤ 'ਚ ਲੈ ਕੇ ਕਿੱਦਾਂ ਜਾ ਰਹੇ ਸੀਗੇ?
ਬੰਨ੍ਹ ਕੇ ਬਿਲਕੁਲ ਹੀ ਘੜੀਸ ਕੇ ਲੈ ਕੇ ਜਾ ਰਹੇ ਸੀ। ਹਾਂਜੀ,
ਇਹ, ਅਹ, ਕਿੱਥੇ ਕਾਹਦੇ ਪਿੱਛੇ ਬੰਨਿਆ ਹੋਇਆ ਸੀ ਇਹਨਾਂ ਨੇ?
ਆਈ ਟਵੰਟੀ ਗੱਡੀ ਦੇ ਪਿੱਛੇ ਰੱਸੀਆਂ ਨਾਲ ਬੰਨ੍ਹਿਆ ਹੋਇਆ ਸੀ। ਪਹਿਲਾਂ ਥੈਲੇ 'ਚ ਪਾਇਆ, ਫਿਰ ਉਹਦੇ ਪੈਰ ਵੀ ਬੰਨੇ, ਲਗਾਤਾਰ ਖਿੱਚਦੇ ਲੈ ਕੇ ਆ ਰਹੇ। ਇਹ ਨਹੀਂ ਪਤਾ ਕਿੱਥੋਂ ਆ ਰਹੇ ਸੀ। ਅਸੀਂ ਪਿੰਡ ਪੁੱਛਿਆ, ਪਿੰਡ ਆਪਦਾ ਇੱਕ ਅਲਾਹਾ ਦੱਸ ਰਹੇ ਸੀ। ਹਾਂਜੀ,
ਤੇ ਅਹ, ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਨਹੀਂ ਗਾ ਵੀ ਅਹ,
ਬਹੁਤ ਰੂਡਲੀ ਬੋਲ ਰਹੇ ਸੀ, ਕਹਿੰਦੇ ਵੀਡੀਓ ਬਣਾ ਲਓ, ਜੋ ਕਰਨਾ ਜਿਹਨੂੰ ਦੱਸਣਾ ਦੱਸ ਦਿਓ, ਅਸੀਂ ਆਪ ਦੇਖ ਲਾਂਗੇ ਤੁਹਾਨੂੰ, ਆਏ ਆ। ਬਹੁਤ ਜ਼ਿਆਦਾ ਬੋਲੇ।
ਮੌਕੇ ਦੀ ਵੀਡੀਓ ਤੁਸੀਂ ਬਣਾਈ ਹੋ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਨਵਨ ਸ਼ਰਮਾ। ਆਪਾਂ ਖੰਨੇ ਦੇ ਵਿੱਚ ਇੱਕ non registered Navjeevan welfare society ਦੇ ਨਾਂ ਤੇ ਇੱਕ ਛੋਟੀ ਵੈਲਫੇਅਰ ਸੁਸਾਇਟੀ ਚਲਾਉਂਦੇ ਹਾਂ, ਜਿਹਦੇ ਵਿੱਚ ਕੋਈ ਵੀ ਜਾਨਵਰ ਸ਼ਹਿਰ ਦਾ ਜ਼ਖਮੀ ਹੈ, ਆਪਾਂ ਉਹਨਾਂ ਦੀ ਮਦਦ ਕਰਦੇ ਹਾਂ। ਇਨਸਾਨੀਅਤ ਦੇ ਨਾਤੇ ਜੇ ਕਿਸੇ ਨੂੰ ਇਨਸਾਨ ਨੂੰ ਵੀ ਲੋੜ ਹੁੰਦੀ ਹੈ, ਆਪਾਂ ਉੱਥੇ ਵੀ ਅੱਗੇ ਖੜਦੇ ਹਾਂ।
ਅੱਜ ਕੀ ਇਹ ਘਟਨਾ ਵਾਪਰੀ?
ਅੱਜ ਜੀ ਸਾਨੂੰ ਇੱਕ ਵੀਡੀਓ ਆਈ ਸੀਗੀ, ਕੋਈ ਵੀਰ ਸੀਗਾ ਆਪਣਾ, ਕਿ ਕੋਈ ਬੰਦਾ ਆਪਣਾ ਮਲੇਰਕੋਟਲਾ ਰੋਡ ਤੋਂ, ਜਿਹੜਾ ਡਾਊਨਟਾਊਨ ਰੈਸਟੋਰੈਂਟ ਹੈ, ਗੱਡੀ ਦੇ ਪਿੱਛੇ ਇੱਕ ਕੁੱਤੇ ਨੂੰ ਬੰਨੀ ਲਈ ਜਾਂਦੇ ਨੇ, ਬੜੀ ਬੜੀ ਬੁਰੀ ਤਰ੍ਹਾਂ ਘੜੀਸੀ ਲਈ ਜਾਂਦੇ ਨੇ। ਰੌਟਵੀਲਰ ਡੌਗ ਸੀਗਾ ਤੇ ਆਲਰੇਡੀ ਡੈਡ ਸੀਗਾ। ਤੇ ਉਹ ਤੋਂ ਬਾਅਦ ਆਪਾਂ ਪੁਲਿਸ ਸਟੇਸ਼ਨ ਦੇ ਵਿੱਚ ਵੀ, ਸਿਟੀ ਟੂ ਦੇ ਵਿੱਚ ਵੀ ਕੰਪਲੇਂਟ ਦਿੱਤੀ ਹੈ, ਬਟ ਸਦਰ ਦਾ ਇਹ ਏਰੀਆ ਪੈਂਦਾ। ਹੁਣ ਸਦਰ ਦੇ ਵਿੱਚ ਜਾ ਰਹੇ ਹਾਂ ਕਿਉਂਕਿ ਡੌਗ ਆਲਰੇਡੀ ਡੈਡ ਸੀਗਾ, ਪੋਸਟਮਾਰਟਮ the I think so ਲੋੜ ਨਹੀਂ ਪਊਗੀ। ਤੇ ਉਹ ਤੋਂ ਬਾਅਦ ਸਾਡਾ ਕਹਿਣਾ ਇਹ ਹੈ ਕਿ ਜਿਹੜੇ ਬੰਦੇ ਨੇ ਇਹ ਹਰਕਤ ਕੀਤੀ ਹੈ, ਉਹਨੂੰ ਥਾਣੇ 'ਚ ਬੁਲਾ ਕੇ ਜੋ ਵੀ ਬਣਦਾ ਹੁੰਦਾ ਉਹ ਕੀਤਾ ਜਾਵੇ। ਤੇ ਥਾਣੇ ਦੀ ਡਿਊ ਪਰਮਿਸ਼ਨ ਦੇ ਨਾਲ ਆਪਾਂ ਹੁਣ ਥਾਣੇ ਚੱਲੇ ਆ ਸਦਰ ਦੇ ਵਿੱਚ, ਤੇ ਜੇ ਉਹ ਪਰਮਿਸ਼ਨ ਦੇਣਗੇ ਤਾਂ ਸੰਸਕਾਰ ਕੀਤਾ ਜਾਊਗਾ। ਜੇ ਉਹ ਕਹਿਣਗੇ ਕਿ ਪੋਸਟਮਾਰਟਮ ਕੰਪਲਸਰੀ ਹੈ ਤਾਂ ਪੋਸਟਮਾਰਟਮ ਕੀਤਾ ਜਾਊ, ਜਿਵੇਂ ਉਹ ਕਹਿਣਗੇ ਉਵੇਂ ਕੀਤਾ ਜਾਊ। ਤੇ ਕਹਿਣ ਦਾ ਮਕਸਦ ਇਹ ਹੈ ਕਿ ਜਿਹਨੇ ਇਹ ਹਰਕਤ ਕੀਤੀ ਹੈ ਕਿ ਉਹਨੂੰ ਸਜ਼ਾ, ਜਿਹੜੀ ਵੀ ਸਜ਼ਾ ਬਣਦੀ ਹੈ ਉਹ ਦਿੱਤੀ ਜਾਵੇ, ਹਨਾ, ਜੋ ਵੀ ਉਹਦੀ ਖਿੱਚਤੁਨ ਕੀਤੀ ਜਾਵੇ। ਤੇ ਉਹ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਕਿਸੇ ਨੇ ਘਰੇ ਰੱਖਿਆ ਹੋਇਆ ਡੌਗ ਹੈ, ਰੌਟਵੀਲਰ ਬਰੀਡ ਹੈ, ਤੇ ਕਿਸੇ ਨੇ ਪਹਿਲਾਂ ਘਰੇ ਰੱਖਿਆ ਹੋਣਾ, ਸਾਰੀ ਜ਼ਿੰਦਗੀ ਰਾਖੀ ਕਰਵਾਈ, ਸਾਰੀ ਜ਼ਿੰਦਗੀ ਆਪਣਾ ਕੰਮ ਲਿਆ ਹਨਾ ਕਿ ਚੋਰਾਂ ਤੋਂ ਬਚਾਵੇ ਸਾਨੂੰ। At the end of the day ਜਦੋਂ ਪੂਰਾ ਹੋ ਗਿਆ, ਉਹਨੂੰ ਉਰੇ ਆ ਕੇ ਸੱਟਤਾ, ਘੜੀਸ ਕੇ ਸੱਟਤਾ। ਜੇ ਆਪਣੇ ਘਰ ਦਾ ਕੋਈ ਮੈਂਬਰ ਐਵੇਂ ਮਰਿਆ ਹੋਵੇ, ਆਪਾਂ ਉਹਨੂੰ ਸੰਸਕਾਰ ਕਰਵਾਉਂਦੇ ਆ, ਇੱਜ਼ਤ ਦੇ ਨਾਲ ਲੈ ਕੇ ਜਾ ਕੇ ਉਹਦਾ ਸੰਸਕਾਰ ਕਰਨਾ, ਜੋ ਵੀ ਰੀਤਾਂ ਬਣੀਆਂ ਹੋਈਆਂ ਨੇ, ਤੇ ਇਹਨੂੰ ਉਰੇ ਸੱਟਤਾ। ਤੇ ਉਹ ਤੋਂ ਬਾਅਦ ਦੂਏ ਨੰਬਰ ਦੀ ਗੱਲ, ਉਰੇ ਜੇ ਫੁੱਲ ਕੇ ਇਹਨੇ ਫਟਣਾ ਹੈ, ਬਿਮਾਰੀ ਫੈਲੂਗੀ, ਕੋਈ ਹੋਰ ਕੁੱਤਾ ਖਾਊਗਾ, ਉਹਨੂੰ ਹਲਕਾ ਦੇ ਚਾਂਸਸ ਨੇ, ਫਿਰ ਉਹ ਹਲਕ ਕੇ ਕਿਸੇ ਹੋਰ ਨੂੰ ਵੱਢ ਲੂਗਾ, ਫਿਰ ਲੋਕ ਇਹ ਕਹਿਣਗੇ ਕਿ ਕੁੱਤੇ ਵੱਢਦੇ ਨੇ। ਔਰ ਇਹ ਗਲਤੀ ਦਾ at the end of the day ਇੱਕ ਇਨਸਾਨ ਦੀ ਹੋਈ ਨਾ, ਸੱਟ ਕੇ ਤਾਂ ਇਨਸਾਨ ਹੀ ਗਿਆ ਹੈ, ਔਰ ਇਹ ਤਾਂ ਆਪ ਨਹੀਂ ਆ ਕੇ ਮਰ ਗਿਆ। ਇੱਕ ਟੋਆ ਪੱਟਣ ਨੂੰ ਦਸ ਮਿੰਟ ਲੱਗਦੇ ਨੇ ਜੀ, ਜੇ ਟੋਆ ਪੱਟ ਕੇ ਚੰਗੇ ਤਰੀਕੇ ਨਾਲ ਸੰਸਕਾਰ ਕੀਤਾ ਜਾਵੇ। ਕਹਿਣ ਨੂੰ ਹਾਂਜੀ,
ਤੇ ਕੀ ਹਾਲਾਤ ਕੀ ਸੀ ਜੋ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਕੀ ਹਾਲਾਤ?
ਵੀਡੀਓ ਦੇ ਵਿੱਚ ਇੰਨੇ ਗੰਦੇ ਤਰੀਕੇ ਨਾਲ ਖਿੱਚਿਆ ਗਿਆ, ਹੁਣ ਚਾਹੇ ਜਿੰਦਾ ਹੋਵੇ ਜੀ ਚਾਹੇ ਮਰਿਆ ਹੋਵੇ, ਬਟ ਇੱਕ ਬਾਡੀ ਦੀ, ਇੱਕ ਜੀਵ ਦੀ ਜੋ ਰੱਬ ਨੇ ਕ੍ਰੀਏਚਰਸ ਬਣਾਏ ਨੇ, ਉਹਦੀ ਰਿਸਪੈਕਟ ਤਾਂ ਹੈ ਨਾ। ਜਿਵੇਂ ਐਵੇਂ ਕੋਈ ਇਨਸਾਨ ਨੂੰ ਖਿੱਚੀ ਲਈ ਜਾਂਦਾ ਹੁੰਦਾ, ਕਿੱਡਾ ਬੜਾ ਮੁੱਦਾ ਬਣ ਜਾਂਦਾ। ਦਿਲ ਤਾਂ ਇਹਨਾਂ ਦੇ ਵਿੱਚ ਵੀ ਉਹੀ ਰਗਦਾ, ਬ- ਦਿਲ ਤਾਂ ਇਹਨਾਂ ਦੇ ਵਿੱਚ ਵੀ ਉਹੀ ਹੈ, ਖੂਨ ਤਾਂ ਇਹਨਾਂ ਦੇ ਵਿੱਚ ਵੀ ਉਹੀ ਰਗਦਾ ਜੋ ਆਪਣੇ ਵਿੱਚ ਹੈ। ਤੇ ਬਸ ਇਹ ਬੋਲ ਨਹੀਂ ਸਕਦੇ ਤਾਂ ਇਹਨਾਂ ਦੇ ਉੱਤੇ ਧੱਕਾ ਕੀਤਾ ਜਾਂਦਾ ਜੀ। ਤੇ ਗੱਲ ਇਹੀ ਹੈ ਕਿ ਕਿਸੇ ਦੇ ਘਰ ਦਾ ਜੀ ਐਵੇਂ ਮਰਦਾ ਹੈ ਤਾਂ ਉਹਦਾ ਸੰਸਕਾਰ ਕੀਤਾ ਜਾਵੇ, ਉਹ ਵਾਹਿਗੁਰੂ, ਰਾਮ, ਪਸ਼ੂਪਤੀ ਨਾਥ ਦਾ ਸਾਰੇ ਦਾ ਆਦਰ ਕੀਤਾ ਜਾਵੇ, ਕਿਉਂਕਿ ਉਹਨਾਂ ਦੇ ਜੀਵ ਨੇ, ਅਸੀਂ ਵੀ ਉਹਨਾਂ ਦੇ ਹੀ ਹੈ, ਸਾਡੇ ਤੋਂ ਪਹਿਲਾਂ ਦੇ ਇਹ ਨੇ, ਤਾਂ ਇਹਨਾਂ ਦੀ ਕਦਰ ਕੀਤੀ ਜਾਵੇ। ਇਹਨਾਂ ਦੇ ਵਿੱਚ ਵੀ ਦਿਲ ਧੜਕਦਾ, ਇਹਨਾਂ ਨੂੰ ਵੀ ਦਰਦ ਮਹਿਸੂਸ ਹੁੰਦਾ। ਬੇਸ਼ੱਕ ਪੂਰਾ ਹੋ ਗਿਆ ਸੀ, ਬਟ ਉਹਦੀ ਇੱਕ ਪ੍ਰਕਿਰਿਆ ਹੁੰਦੀ ਹੈ, ਉਹਦਾ ਸੰਸਕਾਰ ਕੀਤਾ ਜਾਂਦਾ, ਉਹਨੂੰ ਫੋਲੋ ਕੀਤਾ ਜਾਵੇ। ਐਵੇਂ ਸਿੱਟਣਾ ਇੱਕ ਬੇਕਦਰੀ ਹੈ ਸਰੀਰ ਦੀ, ਉਹ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਖਤਰਾ ਹੈ ਤੇ ਕੁੱਤੇ ਦੇ ਵਿੱਚ ਹਲਕਾ ਦੇ ਚਾਂਸਸ ਨੇ ਜੇ ਕੋਈ ਹੋਰ।
ਮਾਨਸਾ ਦੇ ਵਾਰਡ ਨੰਬਰ ਦਸ ਦੇ ਵਿੱਚ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ।
ਚਾਰ ਮਹੀਨੇ ਹੋ ਗਏ ਆਪਣੇ ਇੱਥੇ ਪਾਣੀ 'ਚ ਅਸੀਂ ਜੂਝਦੇ ਹਾਂ, ਕੋਈ ਇੱਥੇ ਸੁਣਵਾਈ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ, ਨਾ ਕੋਈ ਸੀਵਰੇਜ ਬੋਰਡ, ਨਾ ਕੋਈ ਪ੍ਰਸ਼ਾਸਨ ਇੱਥੇ ਆ ਕੇ ਦੇਖਦਾ। ਐਮ ਐਲ ਏ ਕੋਈ ਕਿੰਨੇ ਵਾਰ ਕਹਿ ਤਾ, ਨਾ ਕੋਈ ਆ ਕੇ ਦੇਖ ਰਹੇ ਨੇ ਸਾਡਾ ਹਾਲ ਕਿਵੇਂ ਰਹਿ ਰਹੇ ਹਾਂ। ਇੱਥੇ ਕੋਈ ਬੰਦਾ ਮਰ ਜੇ, ਉਹਦੇ ਘਰੇ ਜਾ ਕੇ ਬੈਠਣ ਵਾਲਾ ਵੀ ਕੋਈ ਨਹੀਂ ਹੈਗਾ। ਕੋਈ ਗੰਦੇ ਪਾਣੀ 'ਚ ਜਾਵੇ ਕਿਹੜਾ? ਸਕੂਲ ਦੇ ਬੈਨਾਂ ਨੇ, ਸਾਡਾ ਸਕੂਲ ਆ, ਚਾਲੀ ਬੱਚੇ ਆਪਣੇ ਕੋਲ ਪੜ੍ਹਦੇ ਨੇ, ਸਾਰੇ ਪਾਣੀ ਦੇ ਵਿੱਚ ਆ ਕੇ ਡਿੱਗਦੇ ਨੇ। ਸਾਡੇ ਬਾਹਰ 'ਚ ਬੁਰਾ ਹਾਲ ਹੋਇਆ ਪਿਆ ਹੈਗਾ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈਗੀ ਕਿਤੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ, ਸਾਡਾ ਪਾਣੀ ਕੱਢਿਆ ਜਾਂ ਸਾਫ਼ ਸਫਾਈ ਰਹਿਣ ਲੱਗ ਜੇ, ਮਾੜਾ ਮੱਛਰਾਂ ਤੋਂ ਜੋ ਬਿਮਾਰੀ ਲੱਗ ਜੀ ਕਿਸੇ ਨੂੰ ਕੋਈ ਹੈ।
ਬਾਈ ਜੀ, ਬੁਰਾ ਹਾਲ ਤਾਂ ਇੰਨਾ ਹੈ ਕਿ ਤੁਸੀਂ ਪੁੱਛੋ ਨਾ, ਇੱਥੋਂ ਲੰਘਣਾ ਔਖਾ ਹੁੰਦਾ ਹੈ। ਮੇਰੇ ਬ੍ਰਦਰ ਦੇ ਹੁਣੀ ਦੋ ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ, ਉਹ ਵੀ ਬਿਮਾਰ ਹੋ ਗਿਆ ਇਸੇ ਬਿਮਾਰੀ ਪਿੱਛੇ, ਗੰਦੇ ਪਾਣੀ ਪਿੱਛੇ। ਉਹਦੇ ਮੱਛਰ ਲੜ ਕੇ ਮਲੇਰੀਆ ਹੋ ਗਿਆ, ਠੀਕ ਹੈ ਨਾ, ਉਹਦਾ ਖੂਨ ਘੱਟ ਗਿਆ ਇਸ ਕਰਕੇ, ਅਤੇ ਉਹਦੇ ਹੁਣ ਦੋ ਯੂਨਿਟਾਂ ਖੂਨ ਦੀਆਂ ਚੜਵਾਈਆਂ ਨੇ। ਸਾਰੇ ਘਰਾਂ ਦੇ ਵਿੱਚ ਇੱਕ ਇੱਕ ਮਰੀਜ਼ ਪਿਆ ਅਤੇ ਇੱਥੇ ਨਾ ਕੋਈ ਸਫਾਈ ਕਰਨ ਵਾਲਾ ਆਉਂਦਾ ਨਾ ਇੱਥੇ ਸਫਾਈ ਹੁੰਦੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੀ ਗਲੀ ਦਾ ਸਫਾਈ ਕਰਾਈ ਜਾਵੇ ਅਤੇ ਇੱਥੋਂ ਜਿਹੜਾ ਇਹ ਗੰਦੇ ਪਾਣੀ ਦਾ ਪੱਕਾ ਹੱਲ ਕੀਤਾ ਜਾਵੇ। ਨਹੀਂ ਇੱਥੇ ਆ ਜਾਂਦੇ ਨੇ, ਇੱਕ ਮਾੜੇ ਸੀਵਰੇਜ ਡਾਂਗ ਜਿਹੀ ਮਾਰ ਕੇ ਚੱਲ ਜਾਂਦੇ, ਕੋਈ ਉਹਦੇ ਨਾਲ ਸਾਫ਼ ਨਹੀਂ ਹੁੰਦਾ।
ਕਿੰਨੇ ਕੁ ਦਿਨ ਹੋ ਗਏ ਪਾਣੀ ਖੜੇ ਨੂੰ?
ਇਹਦੇ ਚਾਰ ਪੰਜ ਮਹੀਨੇ ਹੋ ਗਏ ਜੀ ਇੱਥੇ ਪਾਣੀ ਖੜ੍ਹੇ ਨੂੰ। ਚਾਰ ਪੰਜ ਮਹੀਨੇ ਦਾ ਇੱਥੇ ਨਾ ਤਾਂ ਕੋਈ ਐਮ ਸੀ ਆ ਰਿਹਾ, ਐਮ ਸੀ ਦਸ ਵਾਰਡ ਦਾ ਆ ਕੇ ਚੱਲ ਜਾਂਦਾ ਪਰ ਕੰਮ ਨਹੀਂ ਹੋ ਰਿਹਾ। ਅੱਠ ਵਾਰਡ ਨੰਬਰ ਦਾ ਤਾਂ ਕਦੇ ਆਇਆ ਹੀ ਨਹੀਂ। ਉਹ ਕਹਿੰਦਾ ਕਹਿੰਦਾ ਮੈਂ ਤਾਂ ਆ ਹੀ ਨਹੀਂ ਸਕਦਾ, ਕਹਿੰਦਾ ਮੇਰੇ ਹੱਥ 'ਚ ਕੁਛ ਨਹੀਂ। ਅੱਠ ਵਾਰਡ ਨੰਬਰ ਦੇ ਐਮ ਸੀ ਨੇ ਹੱਥ ਖੜ੍ਹੇ ਕਰਤੇ ਆਪਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਸਾਡਾ ਹੱਲ ਕੀਤਾ ਜਾਵੇ ਇਸ ਗੰਦੇ ਪਾਣੀ ਦਾ। ਇਸ ਤੋਂ ਬਿਮਾਰੀਆਂ ਹੁਣ ਲੱਗੀ ਜਾਂਦੀਆਂ ਨੇ, ਠੀਕ ਹੈ ਜੀ, ਹਰ ਇੱਕ ਘਰ 'ਚ ਮਰੀਜ਼ ਪਿਆ, ਕੀ ਸਰਕਾਰ ਇਹੀ ਦੇਖ ਰਹੀ ਹੈ?
ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਸਰਦਾਰ ਮਾਲਵਿੰਦਰ ਸਿੰਘ ਕੰਗ ਨੇ ਆਪਣੇ ਪ੍ਰੈਸ ਬਿਆਨ ਦੌਰਾਨ ਕਿਹਾ ਕਿ ਸਿੱਖ ਯਾਤਰੀਆਂ ਦੀ ਸੁਰੱਖਿਆ ਦੇ ਨਾਂ ਤੇ ਜੱਥਿਆਂ ਨੂੰ ਪਾਕਿਸਤਾਨ ਜਾਣ ਤੋਂ ਰੋਕਣਾ ਭਾਰਤ ਸਰਕਾਰ ਦੀ ਵੱਡੀ ਨਾਕਾਮੀ ਹੈ। ਉਹਨਾਂ ਨੇ ਕਿਹਾ ਕਿ ਜੇ ਪਾਕਿਸਤਾਨੀ ਸਰਕਾਰ ਨੂੰ ਸੁਰੱਖਿਆ ਦੇ ਪ੍ਰਬੰਧ ਕਰਨ ਵਿੱਚ ਕੋਈ ਮੁਸ਼ਕਿਲ ਆਉਂਦੀ ਤਾਂ ਉਹ ਖੁਦ ਹੀ ਜਥੇ ਨੂੰ ਇਜਾਜ਼ਤ ਨਾ ਦਿੰਦੇ, ਪਰ ਜੇ ਪਾਕਿਸਤਾਨੀ ਸਰਕਾਰ ਸਿੱਖ ਯਾਤਰੀਆਂ ਨੂੰ ਆਉਣ ਦੇਣ ਲਈ ਤਿਆਰ ਹੈ ਤਾਂ ਭਾਰਤ ਸਰਕਾਰ ਵੱਲੋਂ ਰੋਕਣ ਤੇ ਉਹਨਾਂ ਨੇ ਨਿਖੇਧੀ ਕੀਤੀ। ਉਹਨਾਂ ਨੇ ਦਲੀਲ ਦਿੱਤੀ ਹੈ ਕਿ ਸਿੱਖ ਕੌਮ ਦਾ ਕਿਸੇ ਵੀ ਕੌਮ ਜਾਂ ਧਰਮ ਨਾਲ ਵਿਰੋਧ ਨਹੀਂ। ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਨੂੰ ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦਾ ਸੰਦੇਸ਼ ਦਿੱਤਾ ਹੈ। ਇਸੇ ਸੰਦੇਸ਼ ਅਨੁਸਾਰ ਸਿੱਖ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਹਨ। ਇਸ ਲਈ ਜਥੇ ਨੂੰ ਰੋਕਣਾ ਧਾਰਮਿਕ ਆਜ਼ਾਦੀ ਤੇ ਸਿੱਧਾ ਹਮਲਾ ਹੈ।
ਉਹਨਾਂ ਨੇ ਕਿਹਾ ਕਿ ਜੇ ਕ੍ਰਿਕਟ ਟੀਮਾਂ ਪਾਕਿਸਤਾਨ ਨਾਲ ਖੇਡ ਸਕਦੀਆਂ ਹਨ ਤਾਂ ਸਿੱਖਾਂ ਦੇ ਜਥੇ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਕਿਉਂ ਨਹੀਂ ਜਾ ਸਕਦੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼।
ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਥਾਨ ਸ੍ਰੀ ਨਨਕਾਣਾ ਸਾਹਿਬ ਦੀ ਯਾਤਰਾ ਨੂੰ ਰੋਕਣ ਦਾ ਜਿਹੜਾ ਮੰਦਭਾਗਾ ਫੈਸਲਾ ਭਾਰਤ ਸਰਕਾਰ ਨੇ ਲਿਆ ਹੈ, ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ, ਇਹਦਾ ਵਿਰੋਧ ਵੀ ਕਰਦੇ ਹਾਂ। ਇੱਕ ਪਾਸੇ ਤੇ ਭਾਰਤ ਦੀ ਟੀਮ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ, ਕਿਉਂਕਿ ਉੱਥੇ ਵੱਡੇ ਲੋਕਾਂ ਦੇ ਆਪਣੇ ਬਿਜ਼ਨਸ ਇੰਟਰਸਟ, ਆਪਣੇ ਇਕਨੋਮਿਕ ਇੰਟਰਸਟ ਜਿਹੜੇ ਆ ਉਹ ਸ਼ਾਮਿਲ ਹੈ, ਤੇ ਦੂਜੇ ਪਾਸੇ ਉਸ ਮੁਕੱਦਸ ਸਥਾਨ ਜਿੱਥੇ ਲੋਕ ਆਪਣੀ ਆਸਥਾ ਨਾਲ, ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਆ, ਜਿੱਥੇ ਲੋਕਾਂ ਨੂੰ ਸ਼ਾਂਤੀ ਮਿਲਦੀ ਹੈ, ਜਿੱਥੋਂ ਭਾਈਚਾਰੇ ਦਾ ਸੁਨੇਹਾ ਜਾਂਦਾ ਹੈ, ਉਸ ਯਾਤਰਾ ਨੂੰ ਰੋਕਣਾ ਮੈਨੂੰ ਲੱਗਦਾ ਹੈ ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਔਰ ਹਿੰਦੁਸਤਾਨ ਪਾਕਿਸਤਾਨ ਦੇ ਕਿੰਨੇ ਵੀ ਮਾੜੇ ਰਿਸ਼ਤੇ ਰਹੇ ਹੋਣ, ਚਾਹੇ ਪੈਂਹਠ ਦੀ ਲੜਾਈ ਹੋਈ, ਚਾਹੇ ਇਕਹੱਤਰ ਦਾ ਯੁੱਧ ਹੋਇਆ ਹੋਵੇ, ਲੇਕਿਨ ਕਦੀ ਵੀ ਧਾਰਮਿਕ ਆਸਥਾ ਸ਼ਰਧਾ ਰੱਖਣ ਵਾਲੇ ਲੋਕਾਂ ਨੂੰ ਕਦੀ ਰੋਕਿਆ ਨਹੀਂ ਗਿਆ। ਲੇਕਿਨ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪਤਾ ਨਹੀਂ ਕੀ ਦੁਸ਼ਮਣੀ ਹੈ ਪੰਜਾਬੀਆਂ ਨਾਲ, ਸਿੱਖਾਂ ਨਾਲ, ਗੁਰੂ ਨਾਨਕ ਨਾਮ ਲੇਵਾ ਲੋਕਾਂ ਨਾਲ, ਪਤਾ ਨਹੀਂ ਕੀ ਇਹਨਾਂ ਦੀ ਦੁਸ਼ਮਣੀ ਹੈ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਸਿੱਖਾਂ ਦੀ ਗੱਲ ਆਉਂਦੀ ਹੈ, ਸਾਡੇ ਗੁਰੂਆਂ ਦੀ ਗੱਲ ਆਉਂਦੀ ਹੈ, ਉੱਥੇ ਹਮੇਸ਼ਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਇਹ ਆਪਣੇ ਇਸ ਫੈਸਲੇ ਨੂੰ, ਜਿਹਦੇ ਰਾਹੀਂ ਸ਼੍ਰੀ ਨਨਕਾਣਾ ਸਾਹਿਬ, ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਕੀਤਾ, ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਔਰ ਆਸਥਾ ਔਰ ਸ਼ਰਧਾ ਦੇ ਨਾਲ ਜਾਣ ਵਾਲੇ ਲੋਕਾਂ ਨੂੰ ਇਮੀਡੀਏਟਲੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਸ ਮੁਕੱਦਸ ਸਥਾਨ ਤੇ ਜਾ ਕੇ, ਨਨਕਾਣਾ ਸਾਹਿਬ ਜਾ ਕੇ ਲੋਕ ਨਤਮਸਤਕ ਹੋਣ ਸਕਣ ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਅਸ਼ੀਰਵਾਦ ਗੁਰੂ ਨਾਨਕ ਸਾਹਿਬ ਦਾ ਲੈ ਸਕਣ ਔਰ ਭਾਈਚਾਰੇ ਦਾ ਸੁਨੇਹਾ ਦੇ ਸਕਣ।
ਤਰਨਤਾਰਨ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਲੋਹਾਰ ਵਿਖੇ ਇੱਕ ਸੰਸਥਾ ਵੱਲੋਂ ਹੜ੍ਹ ਪੀੜਤ ਪਰਿਵਾਰ ਨੇਤਰਹੀਣ ਬੀਬੀ ਦੀ ਮਦਦ ਕੀਤੀ ਗਈ।
ਕੋਈ ਗੱਲ ਨਹੀਂ, ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੇ। ਕੋਈ ਗੱਲ ਨੀ। ਨਾ ਬੀਬੀ, ਠੀਕ ਆ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਪਹੁੰਚੇ ਤੁਸੀਂ ਅੱਜ?
ਪਿੰਡ ਲੋਕਾ ਜੀ, ਅਹ ਪ੍ਰਗਟ ਸਿੰਘ ਨਾਮ।
ਕਿਹੜੇ ਪਿੰਡ ਵਿੱਚ ਪਹੁੰਚੇ ਤੁਸੀਂ ਅੱਜ?
ਤੇ ਹਾਂ, ਲੋਹਾਰ ਪਿੰਡ ਹੈ ਜੀ। ਲੋਹਾਰ ਪਿੰਡ ਦੇ ਵਿੱਚ ਪਹੁੰਚ ਕੀਤੀ ਹੈ ਜੀ।
ਕਿਹੜੇ ਪਰਿਵਾਰ ਦੇ ਕੋਲ ਤੁਸੀਂ ਪਹੁੰਚ ਕੀਤੀ ਅੱਜ?
ਇਹ ਪਰਿਵਾਰ ਇਸ ਤਰ੍ਹਾਂ ਜੀ, ਬਜ਼ੁਰਗ ਨੇ ਦੋ ਜਿਨ੍ਹਾਂ ਨੂੰ ਅੱਖਾਂ ਤੋਂ ਮਨਾਖੇ ਨੇ ਬਿਲਕੁਲ, ਤੇ ਬੱਚੇ ਦੋ ਸੀ ਜਿਹੜੇ ਉਹ ਵੀ ਉਹ ਵੀ ਗੁਜ਼ਰ ਚੁੱਕੇ ਇਹਨਾਂ ਦੇ, ਗੁੜੀਆ ਸੀ ਉਹ ਵੀ ਗੁਜ਼ਰ ਚੁੱਕੀ ਆ। ਇਸ ਟਾਈਮ ਇਹ ਇਹੋ ਪਰਿਵਾਰ ਹੈ ਜੀ, ਅੱਖਾਂ ਤੋਂ ਵੀ ਨਹੀਂ ਦਿਸਦਾ ਉਹਨਾਂ ਨੂੰ, ਇਹਨਾਂ ਕੋਲ ਪਹੁੰਚ ਕੀਤੀ ਹੈ ਜੀ।
ਤੁਹਾਡੇ ਵੱਲੋਂ ਕੀ ਸੇਵਾ ਕੀਤੀ ਜਾ ਰਹੀ ਹੈ?
ਇਹ ਜੋ ਸੰਗਤਾਂ ਨੇ ਤਿਲ ਫੁੱਲ ਦਿੱਤਾ ਸੀਗਾ ਜੀ ਇਹਨਾਂ ਬਜ਼ੁਰਗਾਂ ਵਾਸਤੇ, ਕੋਈ ਰੋਜ਼ਾਨਾ ਡੇਲੀ ਆਪਾਂ ਸੌਦਾ ਵਰਤਦੇ ਹਾਂ ਉਹ ਸੀਗਾ, ਤੇ ਕੁਝ ਬਿਸਤਰੇ ਸੰਗਤਾਂ ਨੇ ਜਿਹੜਾ ਵਾ ਇਹ ਦਿੱਤੇ ਸੀਗੇ, ਉਹ ਉਹ ਲੈ ਕੇ ਆਏ ਜੀ ਇਹਨਾਂ ਵਾਸਤੇ।
ਕੀ ਸੂਤਰਾਂ ਤੋਂ ਪਤਾ ਲੱਗਾ ਕਿ ਦੋਵੇਂ ਜੀ ਇਹ ਨੇਤਰਹੀਣ ਨੇ?
ਹਾਂਜੀ।
ਸੂਤਰਾਂ ਤੋਂ ਪਤਾ ਲੱਗਾ ਕਿ ਬਾਬਾ ਜੀ ਦੋਵੇਂ ਜੀ ਨੇਤਰਹੀਣ ਨੇ।
ਹਾਂਜੀ ਹਾਂਜੀ।
ਇਹ ਬ- ਬਚਪਨ ਤੋਂ ਨੇਤਰਹੀਣ ਨੇ ਕਿ ਬਾਅਦ ਚ ਹੋਇਆ?
ਨਹੀਂ, ਬੜੀ ਕਮਾਈ ਜੀ ਬਾਬਾ ਜੀ, ਕੋਈ ਫਿਕਰ ਨਹੀਂ।
ਇਹ ਪਹਿਲਾਂ ਬਥੇਰੀ ਕਮਾਈ ਕਰਦੇ ਰਹੇ ਨੇ, ਪਰ ਬਾਅਦ ਚ ਮੁੜ ਕੇ ਅੱਖਾਂ ਤੋਂ ਜਿਹੜੀ ਨਿਗਾਹ ਨੇ ਜਵਾਬ ਦੇ ਦਿੱਤਾ ਇਹਨਾਂ ਨੂੰ।
ਅੱਜ ਦਸ ਵਰੇ ਹੋ ਗਏ ਮੈਨੂੰ ਜ਼ਿਆਦਾ ਵੱਧ ਗਿਆ।
ਇਹਨਾਂ ਦਾ ਕੋਈ ਧੀ ਪੁੱਤ ਕੋਈ?
ਨਹੀਂ ਨਹੀਂ ਜੀ, ਇਸ ਟਾਈਮ ਜਿਹੜਾ ਇਹਨਾਂ ਤੋਂ ਹੀ ਸਾਨੂੰ ਪਤਾ ਲੱਗਾ ਇਸ ਪਰਿਵਾਰ ਤੋਂ ਹੀ ਵੀ ਇਹਨਾਂ ਦੇ ਜੋ ਪੁੱਤਰ ਸੀ ਜਿਹੜੇ ਉਹ ਵੀ ਗੁਜ਼ਰ ਚੁੱਕੇ ਆ ਤੇ ਜਿਹੜੀ ਬੇਟੀ ਸੀ ਉਹ ਵੀ ਉਹ ਵੀ ਗੁਜ਼ਰੀ ਹੋਈ ਹੈ।
ਨਹੀਂ ਹੈ ਨਹੀਂ ਕੰਮ। ਉਹਨਾਂ ਨੂੰ ਤੋਂ ਬਿਨਾਂ ਪੰਜਾਹ ਸਾਲ ਮੁੰਡਾ ਗੁਜ਼ਰੇ ਨੂੰ, ਚਾਲੀ ਪੰਜਾਹ ਸਾਲ ਹੋ ਗਏ।
ਇਸ ਟਾਈਮ ਤੇ ਦੋਨੋਂ ਹੈਗੇ ਨੇ ਜੀ ਬਜ਼ੁਰਗ।
ਮਹਾਰਾਜ ਸੱਠ ਸਾਲ।
ਨਵਾਂ ਸ਼ਹਿਰ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਦੀ ਅਗਵਾਈ ਦੇ ਹੇਠ ਅੱਜ ਭਾਜਪਾ ਦੇ ਸਮੂਹ ਆਗੂਆਂ ਦੇ ਵੱਲੋਂ ਕੰਗਣਾ ਪੁਲ ਬਲਾਚੌਰ ਵਿਖੇ ਆਪ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਨੇ ਕਿਹਾ ਕਿ ਪੰਜਾਬ ਸਰਕਾਰ ਇਹ ਦੱਸੇ ਕਿ ਕੇਂਦਰ ਸਰਕਾਰ ਨੇ ਜਿਹੜਾ ਬਾਰਾਂ ਸੌ ਕਰੋੜ ਰੁਪਏ ਪੰਜਾਬ ਦੇ ਲਈ ਦਿੱਤੇ ਸਨ, ਉਹ ਪੈਸਾ ਕਿੱਥੇ ਹੈ? ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਪੰਜਾਬ ਦੇ ਹੜ੍ਹ ਪੀੜਤਾਂ ਲਈ ਦਿੱਤੀ ਹੈ ਅਤੇ ਉਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਲਈ ਹਮੇਸ਼ਾ ਕੰਮ ਕੀਤਾ।
ਸਰਕਾਰ ਨੂੰ, ਹਰੇਕ ਸਟੇਟ ਸਰਕਾਰ ਨੂੰ ਡਿਜ਼ਾਸਟਰ ਫੰਡ ਆਂਦਾ ਹੈ ਕੇਂਦਰ ਸਰਕਾਰ ਵੱਲੋਂ। ਪੰਜਾਬ ਨੂੰ ਪਿਛਲੇ ਕਈ ਸਾਲਾਂ ਤੋਂ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੀ ਗੱਲ ਹੈ, ਲਗਾਤਾਰ ਫੰਡ ਆਂਦਾ ਰਿਹਾ, ਕਦੀ ਪੰਜ ਸੌ ਕਰੋੜ, ਕਦੀ ਸੱਤ ਸੌ ਕਰੋੜ, ਕਦੀ ਛੇ ਸੌ ਕਰੋੜ, ਕਦੀ ਚਾਰ ਸੌ ਕਰੋੜ। ਉਹਦੇ ਚੋਂ ਅਲੱਗ-ਅਲੱਗ ਸਰਕਾਰਾਂ ਨੇ ਜੇ ਪੰਜ ਸੌ ਕਰੋੜ ਆਇਆ ਤਾਂ ਦੋ ਸੌ ਕਰੋੜ ਖਰਚ ਲਿਆ, ਤਿੰਨ ਸੌ ਕਰੋੜ ਅੱਧਾ ਪਿਆ ਰਿਹਾ। ਜਦੋਂ ਅਸੀਂ ਇਕੱਠਾ ਕਰੀਏ ਤਾਂ ਤਕਰੀਬਨ ਬਾਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਹੋਣਾ ਚਾਹੀਦਾ। ਤੇ ਹੁਣ ਜਦੋਂ ਇਹਨਾਂ ਨੇ ਉਸ ਪੈਸੇ ਦਾ ਹਿਸਾਬ ਅੱਜ ਤੱਕ ਪਹਿਲਾਂ ਤਾਂ ਲੋਕਾਂ ਨੂੰ ਦੱਸਿਆ ਹੀ ਨਹੀਂ, ਪਤਾ ਹੀ ਨਹੀਂ ਲੱਗਣ ਦਿੱਤਾ ਕਿ ਬਾਰਾਂ ਹਜ਼ਾਰ ਕਰੋੜ ਖਜ਼ਾਨੇ 'ਚ ਪਿਆ। ਤੇ ਹੁਣ ਜਦੋਂ ਕੇਂਦਰ ਸਰਕਾਰ ਨੇ ਇਹਨਾਂ ਨੂੰ ਕਿਹਾ ਕਿ ਉਹ ਬਾਰਾਂ ਹਜ਼ਾਰ ਕਰੋੜ ਤੁਹਾਡੇ ਖਜ਼ਾਨੇ 'ਚ ਬੋਲਦਾ ਪਿਆ, ਉਹਦਾ ਹਿਸਾਬ ਦਿਓ, ਲੋਕਾਂ ਨੂੰ ਉਹ ਪੈਸਾ ਵੰਡੋ, ਤਾਂ ਇਹਨਾਂ ਨੇ ਹੁਣ ਉਹ ਚੁੱਪੀ ਧਾਰ ਲਈ, ਹੁਣ ਝੂਠ ਬੋਲਣ ਲੱਗੇ, ਹੁਣ ਗੁੰਮਰਾਹ ਕਰਨ ਲੱਗੇ। ਹੁਣ ਉਸ ਪੈਸੇ ਦਾ ਇੱਕ ਰੁਪਏ ਦਾ ਵੀ ਹਿਸਾਬ ਨਹੀਂ ਦੇ ਰਹੇ ਕਿ ਉਹ ਪੈਸਾ ਇਹਨਾਂ ਨੇ ਕਿੱਥੇ ਲਾਇਆ, ਇਹ ਕਿੱਥੇ ਖਾ ਗਏ। ਸਾਨੂੰ ਤਾਂ ਇਹ ਸ਼ੰਕਾ ਹੈ ਕਿ ਦਿੱਲੀ ਵਾਲੇ ਲੁੱਟ-ਲੁੱਟ ਕੇ ਪੰਜਾਬ ਨੂੰ ਲੈ ਕੇ ਜਾ ਰਹੇ ਆ। ਇਹ ਉਹ ਪੈਸਾ ਹੋਰਡਿੰਗਾਂ ਤੇ, ਉਹ ਪੈਸਾ ਪਬਲਿਸਿਟੀ ਤੇ, ਉਹ ਪੈਸਾ ਝੂਠ ਬੋਲਣ ਤੇ, ਉਹ ਪੈਸਾ ਹੋਰ ਸਟੇਟਾਂ 'ਚ ਜਦੋਂ ਇਲੈਕਸ਼ਨ ਹੋਏ ਉੱਥੇ ਪੰਜਾਬ ਦਾ ਪੈਸਾ ਲੈ ਕੇ ਖਾ ਗਏ। ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਦੋਂ ਲੋੜ ਪਈ, ਅੱਜ ਲੋੜ ਪੈਣ ਤੇ ਇਹ ਪਿੱਠ ਦਿਖਾ ਕੇ ਭੱਜ ਗਏ।
ਤੇ ਤੁਸੀਂ ਮਾਈਨਿੰਗ ਵਾਲੀ ਗੱਲ ਵੀ ਹੁਣ ਕਰ।
ਬਿਲਕੁਲ, ਤੁਸੀਂ ਦੇਖਿਆ ਹੋਣਾ ਕਿ ਦਰਿਆ ਉੱਤੇ ਜਿੱਥੇ ਜਿੱਥੇ ਬੰਨ ਨੂੰ ਮਾਰ ਪਈ ਹੈ, ਢਾਹ ਲੱਗੀ ਹੈ, ਉੱਥੇ ਉੱਥੇ ਨਜਾਇਜ਼ ਮਾਈਨਿੰਗ ਹੋਈ ਹੈ। ਉੱਥੇ ਪੰਜਾਹ ਪੰਜਾਹ ਫੁੱਟ ਥੱਲੇ ਨੂੰ ਨਜਾਇਜ਼ ਮਾਈਨਿੰਗ ਹੋਈ ਹੈ। ਉਹਦੇ ਕਾਰਨ ਤਾਂ ਹੀ ਜਿਹੜਾ ਪਾਣੀ ਹੈ ਬੰਨਾਂ ਨੂੰ ਤੋੜ ਕੇ ਇੱਧਰ ਨੂੰ ਆਉਣ ਨੂੰ ਫਿਰਦਾ ਸੀ।
ਇਹ ਤਾਂ ਮੈਂ ਧੰਨਵਾਦ ਕਰੂੰਗਾ, ਸ਼ਾਬਾਸ਼ੀ ਦਊਂਗਾ ਇੱਥੇ ਦੇ ਨੌਜਵਾਨਾਂ ਨੂੰ, ਜਿਨ੍ਹਾਂ ਨੇ ਸਰਕਾਰ ਦੀ ਨਹੀਂ ਸੁਣੀ, ਜਿਨ੍ਹਾਂ ਨੇ ਸਰਕਾਰ ਦੀ ਮਦਦ ਦੀ ਨਹੀਂ ਸੋਚੀ, ਆਪਣੇ ਆਪ ਆਪਣੇ ਲੈਵਲ ਤੇ ਇਕੱਠੇ ਹੋ ਕੇ ਇਕੱਠ ਕਰਕੇ ਉਹਨੂੰ ਬੰਨ ਨੂੰ ਬਚਾਇਆ, ਤਾਂ ਅੱਜ ਲੋਕ ਬਚੇ ਆ, ਨਹੀਂ ਬੇਟ ਸਾਰਾ ਹੜ ਕੇ ਚਲੇ ਜਾਣਾ ਸੀ। ਤੇ ਜਿਹੜੀ ਨਜਾਇਜ਼ ਮਾਈਨਿੰਗ ਦੀ ਗੱਲ ਹੈ, ਤੁਸੀਂ ਬੜੀ ਮੈਂ ਸਮਝਦਾ ਸ਼ਰਮ ਵਾਲੀ ਗੱਲ ਹੈ ਕਿ ਅੱਜ ਤੋਂ ਚਾਰ ਮਹੀਨੇ ਪਹਿਲਾਂ ਜਿਹੜੇ ਬੰਨ ਮਜ਼ਬੂਤ ਕਰਨੇ ਚਾਹੀਦੇ ਸੀ, ਜਿੱਥੇ ਮਾਈਨਿੰਗ ਹੁੰਦੀ ਰਹੀ, ਉਹ ਤਾਂ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ। ਇਹਨਾਂ ਨੂੰ ਫੇਰ ਸ਼ਰਮ ਨਹੀਂ ਆ ਰਹੀ। ਕਾਠਗੜ੍ਹ ਥਾਣੇ ਦੇ ਬਿਲਕੁਲ ਨਾਲ, ਮੈਨੂੰ ਅੱਜ ਪਤਾ ਲੱਗਿਆ, ਹੁਣੇ ਪਤਾ ਲੱਗਿਆ, ਕਾਠਗੜ੍ਹ ਥਾਣੇ ਦੇ ਬਿਲਕੁਲ ਨਾਲ ਦੋ ਧਿਰਾਂ ਮਾਈਨਿੰਗ ਕਰ ਰਹੀਆਂ ਤੇ ਉੱਥੋਂ ਜਿਹਦੇ ਖੇਤ ਚੋਂ ਜਿਹਦੇ ਖੇਤ ਚੋਂ ਮਾਈਨਿੰਗ ਹੋ ਰਹੀ ਆ, ਉਹਨੇ ਕੰਪਲੇਂਟ ਵੀ ਕੀਤੀ ਵੀ ਮੇਰੇ ਖੇਤ ਚੋਂ ਰੇਤਾ ਚੋਰੀ ਹੋ ਰਿਹਾ, ਤੁਸੀਂ ਆ ਦੇਖੋ। ਤੇ ਉਹ ਇੱਥੋਂ ਦੀ ਪੁਲਿਸ, ਇੱਥੋਂ ਦੇ ਲੀਡਰ ਚੁੱਪ ਕਰਕੇ ਬੈਠੇ ਹੋਏ ਆ, ਕੋਈ ਕਾਰਵਾਈ ਨਹੀਂ ਕਰਾ ਰਹੇ। ਮੈਂ ਇਹ ਤੋਂ ਬਾਅਦ ਸਿੱਧਾ ਉੱਥੇ ਜਾਣਾ, ਉੱਥੇ ਜਾ ਕੇ ਇਹਨਾਂ ਦਾ ਜਲੂਸ ਕੱਢੂੰਗਾ ਜਿੱਧਰ ਸਾਡੀ ਸਰਕਾਰ ਆ ਗਈ, ਕਿਉਂਕਿ ਲੋਕਾਂ ਨੇ ਪਹਿਲਾਂ ਕਾਂਗਰਸ ਨੂੰ, ਫਿਰ ਆਮ ਆਦਮੀ ਪਾਰਟੀ ਨੂੰ ਇਹ ਮੌਕਾ ਦਿੱਤਾ ਸੀ ਕਿ ਲੋਕਾਂ ਦੇ ਭਲੇ ਲਈ ਇਹ ਸਰਕਾਰਾਂ ਕੰਮ ਕਰਨਗੀਆਂ। ਪਰ ਅੱਜ ਤੁਸੀਂ ਦੇਖਦੇ ਹੋਵੋਗੇ, ਅੱਜ ਸਿਰਫ ਤੇ ਸਿਰਫ ਲੋਕਾਂ ਦੀ ਜਿਹੜੀ ਆਵਾਜ਼ ਹੈ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਲੋਕਾਂ ਦੀ ਜਿਹੜੀ ਆਸ ਹੈ, ਉਹ ਸਿਰਫ ਭਾਰਤੀ ਜਨਤਾ ਪਾਰਟੀ ਵੱਲ ਲੱਗੀ ਹੋਈ ਹੈ ਕਿ ਭਾਰਤੀ ਜਨਤਾ ਪਾਰਟੀ ਆਊਗੀ, ਇੱਥੇ ਜਿਹੜੀ ਲਾਅ ਐਂਡ ਆਰਡਰ the situation ਖਰਾਬ ਹੋਈ ਵੀ ਹੈ, ਉਹਨੂੰ ਜਿੱਦਾਂ ਯੂਪੀ 'ਚ ਠੀਕ ਕੀਤਾ ਸਾਡੇ ਯੋਗੀ ਆਦਿੱਤਿਆਨਾਥ ਜੀ ਨੇ, ਐਦਾਂ ਪੰਜਾਬ ਦੇ ਅੰਦਰ ਵੀ ਇਹ ਠੀਕ ਕਰ।
ਪੰਜਾਬ ਸਰਕਾਰ ਮੁਰਦਾਬਾਦ, ਨਿਕੰਮੀ ਸਰਕਾਰ ਮੁਰਦਾਬਾਦ।